ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਉੱਥੇ ਮਰਿਆਦਾ ਭੰਗ ਹੋਈ ਆ, ਉੱਥੇ ਪਾਲਕੀ ਸਾਹਿਬ ਤੋੜੀ ਗਈ, ਉੱਥੇ ਚੱਪਲਾਂ ਲੈ ਕੇ ਆਏ ਲੋਕ, ਉੱਥੇ ਤਲਵਾਰਾਂ, ਕੁਲਹਾੜੀਆਂ, ਤੁਸੀਂ ਵੀਡੀਓ 'ਚ ਦੇਖਦੇ ਹੀ ਹੋ। ਤੁਸੀਂ ਦੇਖਿਆ ਕਿ ਕੁਲਹਾੜੀਆਂ, ਤਲਵਾਰਾਂ ਜਾਂ ਧੱਕੇ ਮੁੱਕੀਆਂ ਨਾਲ ਕਿਹੜੇ ਝੰਡੇ ਚੜ੍ਹਦੇ ਨੇ? ਪਰ ਸਰਕਾਰ ਦੀ ਖਾਸ ਕਰਕੇ ਫੇਲਿਅਰ ਹੋਣ ਦਾ ਸਰਕਾਰ ਖੁਦ ਆਪ ਆ। ਸ਼ਰਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਹੋਵੇ ਤੇ ਉੱਥੇ ਕੋਈ ਆ ਕੇ ਇੱਕ ਝੂਮ ਝੰਡਾ ਚੜ੍ਹਾ ਜੇ ਤੇ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਆ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਸਾਨੂੰ ਵਰਗਲਾਇਆ ਗਿਆ, ਸਾਨੂੰ ਭਰੋਸੇ 'ਚ ਲੈ ਕੇ ਇਹਨਾਂ ਨੇ ਮਾਰਿਆ। ਇਹ ਸ਼ਾਸਨ ਔਰ ਪ੍ਰਸ਼ਾਸਨ ਦੋਨਾਂ ਦੀ ਨਲਾਇਕੀ ਆ। ਐਸਐਸਪੀ ਬਦਲਿਆ ਜਾਣਾ ਚਾਹੀਦਾ, ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਮਰਿਆਦਾ ਭੰਗ ਕੀਤੀ ਆ, ਔਰ ਉੱਥੇ ਝੰਡਿਆਂ ਦਾ ਜਿਹੜਾ ਉਹਨੂੰ ਰਿਮੂਵ ਕਰਕੇ ਨਵੇਂ ਸਿਰੇ ਤੋਂ ਜਿਹੜੀ ਸਮਾਜ ਦੀ ਸਹਿਮਤੀ ਹੋਊਗੀ, ਉਹ ਉੱਥੇ ਝੰਡਾ ਚੜ੍ਹਨਾ ਚਾਹੀਦਾ।
ਭਗਵਾਨ ਵਾਲਮੀਕ ਆਸ਼ਰਮ ਰਾਮ ਤੀਰਥ ਵਿਖੇ ਝੰਡੇ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਵਿਵਾਦ ਚੱਲ ਰਿਹਾ ਤੇ ਇੱਕ ਧਿਰ ਦੇ ਵੱਲੋਂ ਅੱਜ ਅੰਮ੍ਰਿਤਸਰ ਦਾ ਭੰਡਾਰੀ ਪੁਲ ਪੂਰਨ ਤੌਰ ਤੇ ਜਾਮ ਕੀਤਾ ਹੋਇਆ। ਸ਼ਸ਼ੀ ਗਿੱਲ ਸਾਡੇ ਨਾਲ ਨੇ। ਪ੍ਰਧਾਨ ਜੀ, ਕੀ ਮਾਮਲਾ ਕੀ ਆ? ਲਗਾਤਾਰ ਕੁਝ ਦਿਨਾਂ ਤੋਂ ਵਿਵਾਦ ਚੱਲ ਰਿਹਾ, ਪੂਰੀ ਛਾਉਣੀ ਦੇ ਵਾਂਗ ਰਾਮ ਤੀਰਥ ਜਿਹੜਾ ਮੰਦਿਰ ਆ ਉਹ ਤਬਦੀਲ ਕੀਤਾ ਹੋਇਆ।
ਇਹ ਜੀ ਇੱਕ 27 ਤਰੀਕ ਵਾਲੇ ਦਿਨ ਜਿਹੜੀ ਮੰਦਭਾਗੀ ਘਟਨਾ ਹੈ, ਜਿਹੜਾ ਕਿ ਕਾਲਾ ਦਿਨ ਮੈਂ ਕਹਿ ਸਕਦਾ ਸਾਡੇ ਸਮਾਜ ਲਈ, ਐਡੀ ਜ਼ਿਆਦਾ ਸ਼ਰਮਨਾਕ ਗੱਲ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਨੇ ਸਾਡੇ ਸਮਾਜ ਨੂੰ ਬਿਲਕੁਲ ਤਹਿਸ ਨਹਿਸ ਕਰਕੇ ਰੱਖਤਾ। ਕੋਈ ਹੱਦ ਨਹੀਂ ਰਹੀ ਜਿਹੜੀ ਕਿ ਸ਼ਰਮਿੰਦਗੀ ਦੀ, ਉਹਨੇ ਹਰ ਹੱਦਾਂ ਪਾਰ ਕਰ ਲੀਆਂ। ਉਹਦਾ ਨਾਮ ਆ ਓਮ ਪ੍ਰਕਾਸ਼ ਗੱਬਰ, ਉਹਦਾ ਬੇਟਾ ਔਰ ਸੇਵਕਨਾਥ ਜਿਹੜਾ ਕਿ ਕਪੂਰਥਲੇ ਦਾ ਬਾਬਾ ਹੈ। ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਉੱਥੇ ਮਰਿਆਦਾ ਭੰਗ ਹੋਈ ਆ, ਉੱਥੇ ਪਾਲਕੀ ਸਾਹਿਬ ਤੋੜੀ ਗਈ, ਉੱਥੇ ਚੱਪਲਾਂ ਲੈ ਕੇ ਆਏ ਲੋਕ, ਉੱਥੇ ਤਲਵਾਰਾਂ, ਕੁਲਹਾੜੀਆਂ, ਤੁਸੀਂ ਵੀਡੀਓ 'ਚ ਦੇਖਦੇ ਹੀ ਹੋ। ਸੰਤਾਂ ਵੱਲੋਂ ਜੇ ਇਹ ਕਿਹਾ ਗਿਆ ਕਿ ਮਰਿਆਦਾ ਤਹਿਤ, ਇਹ ਮਰਿਆਦਾ ਨਹੀਂ, ਇਹ ਵਿਵਾਦਿਤ ਤਰੀਕੇ ਦੇ ਨਾਲ ਉੱਥੇ ਝੰਡਾ ਚੜ੍ਹਿਆ ਆ, ਮਰਿਆਦਾ ਨਾਲ ਨਹੀਂ ਚੜ੍ਹਿਆ। ਔਰ ਤੁਸੀਂ ਦੇਖਿਆ ਕਿ ਕੁਲਹਾੜੀਆਂ, ਤਲਵਾਰਾਂ ਜਾਂ ਧੱਕੇ ਮੁੱਕੀਆਂ ਨਾਲ ਕਿਹੜੇ ਝੰਡੇ ਚੜ੍ਹਦੇ ਨੇ? ਪਾਠ ਪੂਜਾ ਨਾਲ ਝੰਡੇ ਚੜ੍ਹਦੇ ਨੇ। ਜਿਹੜੇ ਧਰਮ ਸਥਾਨਾਂ ਦੇ ਝੰਡੇ ਨੇ, ਉਹਨਾਂ ਦਾ ਵਿਧੀਵਤ ਸਾਰਾ ਭੂਮੀ ਪੂਜਨ ਹੁੰਦਾ ਹੈ, ਬੜਾ ਕੁਝ ਕੀਤਾ ਜਾਂਦਾ ਹੈ ਤੇ ਫਿਰ ਜਾ ਕੇ ਝੰਡੇ ਚੜ੍ਹਦੇ ਨੇ। ਇਹ ਜਿਹੜਾ ਝੰਡਾ ਚੜ੍ਹਿਆ ਆ, ਇਹਦੇ ਲਈ ਸਾਡੀ ਸਹਿਮਤੀ ਜੇ ਹੁੰਦੀ, ਸੰਗਠਨਾਂ ਦੀ ਸਹਿਮਤੀ ਹੁੰਦੀ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਲਾਲ ਵੀ ਚੜ੍ਹ ਜਾਂਦਾ। ਪਰ ਇਹ 2016 ਤੋਂ ਬਾਦਲ ਸਾਹਿਬ ਨੇ ਮੰਦਿਰ ਬਣਾ ਦਿੱਤਾ, ਮਗਰ ਝੰਡਾ ਇਸ ਕਰਕੇ ਨਹੀਂ ਸੀ ਲੱਗਾ ਕਿ ਇਹ ਵਿਵਾਦਿਤ ਮੁੱਦਾ ਹੈ। ਇਹ ਜਾਣ ਬੁੱਝ ਕੇ ਗੱਬਰ ਨੇ ਇਸ ਦੌਰਾਨ ਕਿ ਇਲੈਕਸ਼ਨ ਵੀ ਆ ਔਰ ਇਹ ਸਰਕਾਰ ਨੂੰ ਫੇਲਿਅਰ ਕਰਨ ਦਾ ਤਰੀਕਾ, ਪਰ ਸਰਕਾਰ ਦੀ ਖਾਸ ਕਰਕੇ ਫੇਲਿਅਰ ਹੋਣ ਦਾ ਸਰਕਾਰ ਖੁਦ ਆਪ ਆ। ਸ਼ਰਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਹੋਵੇ ਤੇ ਉੱਥੇ ਕੋਈ ਆ ਕੇ ਇੱਕ ਝੂਮ ਝੰਡਾ ਚੜ੍ਹਾ ਜੇ, ਤੇ ਮੈਂ ਕਹਿੰਦਾ ਸ਼ਰਮ ਵਾਲੀ ਗੱਲ ਆ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਗਿੱਲ ਸਾਹਿਬ, ਫਿਰ ਕੌਣ ਕਰਵਾ ਰਿਹਾ? ਤੁਸੀਂ ਸਰਕਾਰ ਤੇ ਸਿੱਧੇ ਸਿੱਧੇ ਇਲਜ਼ਾਮ ਲਗਾ ਰਹੇ ਹੋ, ਮੈਨੂੰ ਲੱਗਦਾ ਤੁਸੀਂ ਮੁੱਖ ਮੰਤਰੀ ਤੇ ਇਲਜ਼ਾਮ ਲਗਾ ਰਹੇ ਹੋ।
ਮੈਂ ਕਹਿ ਰਿਹਾ ਇਹ ਸਰਕਾਰਾਂ ਕਰਾ ਰਹੀਆਂ, ਸ਼ਾਸਨ ਔਰ ਪ੍ਰਸ਼ਾਸਨ ਦੀ ਮਿਲੀ ਭੁਗਤ ਸੀ। ਸਾਨੂੰ ਉੱਥੇ ਬੰਦੀ ਬਣਾਇਆ ਗਿਆ। ਬਚਤ ਭਵਨ ਦੇ ਵਿੱਚ ਸਾਨੂੰ 11 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਬਚਤ ਭਵਨ 'ਚ ਬਹਾਇਆ ਗਿਆ। ਪਿੱਛੋਂ ਇਹ ਇੰਸੀਡੈਂਟ ਹੋ ਗਿਆ। ਸਾਨੂੰ ਕਹਿੰਦੇ ਤੁਹਾਨੂੰ ਬਹਾ ਕੇ ਗੱਲ ਕਰਾਉਣੀ, ਬਹਾ ਕੇ ਗੱਲ ਕਰਾਉਣੀ। ਸਾਨੂੰ ਵਰਗਲਾਇਆ ਗਿਆ, ਸਾਨੂੰ ਭਰੋਸੇ 'ਚ ਲੈ ਕੇ ਇਹਨਾਂ ਨੇ ਮਾਰਿਆ। ਇਹ ਸ਼ਾਸਨ ਔਰ ਪ੍ਰਸ਼ਾਸਨ ਦੋਨਾਂ ਦੀ ਨਲਾਇਕੀ ਆ। ਐਸਐਸਪੀ ਬਦਲਿਆ ਜਾਣਾ ਚਾਹੀਦਾ, ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ ਜਿਨ੍ਹਾਂ ਨੇ ਮਰਿਆਦਾ ਭੰਗ ਕੀਤੀ ਆ, ਔਰ ਉੱਥੇ ਝੰਡਿਆਂ ਦਾ ਜਿਹੜਾ ਉਹਨੂੰ ਰਿਮੂਵ ਕਰਕੇ ਨਵੇਂ ਸਿਰੇ ਤੋਂ ਜਿਹੜੀ ਸਮਾਜ ਦੀ ਸਹਿਮਤੀ ਹੋਊਗੀ, ਉਹ ਉੱਥੇ ਝੰਡਾ ਚੜ੍ਹਨਾ ਚਾਹੀਦਾ।
ਗਿੱਲ ਸਾਹਿਬ, ਜਦੋਂ ਗੱਦੀਆਂ ਤੇ ਬੈਠੇ ਜਿਹੜੇ ਸੰਤ ਨੇ, ਬਾਬੇ ਨੇ, ਉਹ ਦੂਜੀ ਪਾਰਟੀ ਨਾਲ ਸਹਿਮਤ ਨੇ, ਤੁਹਾਨੂੰ ਲੱਗਦਾ ਤੁਹਾਡੇ ਨਾਲ ਸਹਿਮਤ ਹੋਣਗੇ ਜਿਨ੍ਹਾਂ ਦੇ ਦੋਵਾਂ ਦੇ ਤੁਸੀਂ ਨਾਂ ਲਏ ਹੋਏ ਆ?
ਦੇਖੋ ਜੀ, ਮੈਨੂੰ ਇਹ ਨਹੀਂ ਆ ਸਹਿਮਤ ਹੋਣ ਨਾ ਹੋਣ। ਦੇਖੋ, ਸਮਾਜ ਉਹ ਆਪਣੇ ਡੇਰਿਆਂ ਦੇ ਜ਼ਰੂਰ ਅਨੁਯਾਈ ਨੇ, ਉਹ ਗੋਰਖਨਾਥ ਦੇ ਚੇਲੇ ਨੇ ਔਰ
ਸਤਿਕਾਰ ਕਰਦੇ ਹੋ ਤੁਸੀਂ ਉਹਨਾਂ ਗੱਦੀਆਂ ਦਾ?
ਕਰਦੇ ਆ ਜੀ, ਗੱਦੀਆਂ ਸਤਿਕਾਰ ਕਰਦੇ ਆ। ਕਿਉਂ ਕਰਦੇ? ਕਿ ਉਹ ਤੀਰਥ ਤੇ ਬੈਠੇ ਨੇ। ਤੀਰਥ ਤੇ ਹਰ ਵਿਅਕਤੀ ਦਾ ਸਤਿਕਾਰ ਹੈ, ਹਰ ਬੰਦੇ ਦਾ ਸਤਿਕਾਰ ਹੈ। ਅਸੀਂ ਹਮੇਸ਼ਾ ਹੀ ਗਿਰਧਾਰੀ ਨਾਥ ਜੀ, ਸੰਤ ਮਲਕੀਤ ਨਾਥ ਜੀ, ਅਸੀਂ ਉਹਨਾਂ ਨੂੰ ਆਪਣੇ ਗੁਰੂਆਂ ਸਨਮਾਨ ਉਹਨਾਂ ਨੂੰ ਮੰਨਦੇ ਹਾਂ, ਉਹਨਾਂ ਨੂੰ ਮੱਥਾ ਵੀ ਟੇਕਦੇ ਹਾਂ, ਉਹਨਾਂ ਨੂੰ ਜੈ ਵਾਲਮੀਕੀ ਵੀ ਕਹਿੰਦੇ ਹਾਂ। ਪਰ ਇੱਕ ਬੰਦੇ ਪਿੱਛੇ ਲੱਗ ਕੇ ਇਹ ਸਾਰਾ ਜਿਹੜਾ ਮਾਹੌਲ ਹੈ, ਉਹ ਸੰਤਾਂ ਨੂੰ ਵੀ ਪਤਾ ਨਹੀਂ ਲੱਗ ਰਿਹਾ ਕਿ ਇਹ ਜਿਹੜੀ ਗਲਤੀ ਆ ਕਿੱਥੋਂ ਸ਼ੁਰੂ ਹੋ ਰਹੀ ਤੇ ਕਿੱਥੇ ਖਤਮ ਹੋ ਰਹੀ ਹੈ।
ਗਿੱਲ ਸਾਹਿਬ, ਫਿਰ ਇਹ ਧਰਨਾ ਭੰਡਾਰੀ ਪੁਲ ਵਾਲਾ ਸੰਤਾਂ ਦੇ ਖਿਲਾਫ ਲਾ ਲਈਏ, ਇੱਕ ਨਿੱਜੀ ਬੰਦੇ ਦੇ ਖਿਲਾਫ ਲਾ ਲਈਏ ਜਾਂ ਫਿਰ ਪੁਲਿਸ ਦੇ ਖਿਲਾਫ ਲਾ ਲਈਏ?
ਨਹੀਂ ਨਹੀਂ, ਇਹ ਸਰਕਾਰ ਦੇ ਖਿਲਾਫ ਔਰ ਪ੍ਰਸ਼ਾਸਨ ਦੇ ਖਿਲਾਫ ਔਰ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਔਰ ਖਾਸ ਕਰਕੇ ਓਮ ਪ੍ਰਕਾਸ਼ ਗੱਬਰ ਦੇ ਖਿਲਾਫ।
ਉਧਰ ਗੱਲ ਕਰੀਏ ਵੀ ਕੋਈ ਵੀ ਧਾਰਮਿਕ ਸਥਾਨ ਹੈ, ਗਿੱਲ ਸਾਹਿਬ ਇੱਧਰ ਖਿਆਲ ਦਿਓ ਜੀ, ਕੋਈ ਵੀ ਧਾਰਮਿਕ ਸਥਾਨ ਆ, ਉਹਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰਨਾ, ਮੈਨੂੰ ਲੱਗਦਾ ਵੀ ਉਹ ਤੋਂ ਵੱਡੀ ਬੇਅਦਬੀ ਕੋਈ ਨਹੀਂ ਹੁੰਦੀ। ਕਿਸ ਤਰ੍ਹਾਂ ਵੇਖਦੇ ਹੋ ਅੰਦਰ?
ਸੁਣੋ, ਹੁਣ ਧੱਕਾ ਮੁੱਕੀ ਕਰਕੇ, ਤਲਵਾਰਾਂ ਲੈ ਕੇ, ਪਿਸਟਲਾਂ ਲੈ ਕੇ ਕੋਈ ਵੜ ਜੂਗਾ ਤੇ ਪ੍ਰਸ਼ਾਸਨ ਨੂੰ ਤੇ ਯੂਜ਼ ਕਰਨਾ ਹੀ ਪਊਗਾ ਨਾ। ਫਿਰ ਵੀ ਪ੍ਰਸ਼ਾਸਨ ਨੇ ਉੱਥੇ ਮਰਿਆਦਾ ਵਿਖਾਈ ਆ, ਪ੍ਰਸ਼ਾਸਨ ਨੇ ਲਾਠੀ ਚਾਰਜ ਨਹੀਂ ਕੀਤਾ। ਪ੍ਰਸ਼ਾਸਨ ਨੂੰ ਚਾਹੀਦਾ ਸੀ ਉੱਥੇ ਲਾਠੀ ਚਾਰਜ ਕਰਦੇ, ਤੀਰਥ ਦੀ ਹੱਦ ਤੋਂ ਬਾਹਰ ਹੀ ਰਹਿਣ ਦਿੰਦੇ ਇਹਨਾਂ ਨੂੰ, ਤੀਰਥ ਦੀ ਹੱਦ 'ਚ ਵੜਨ ਹੀ ਨਾ ਦਿੰਦੇ। ਜਿਹੜਾ ਇਹ ਜਦੋਂ ਪਤਾ ਸੀ ਵਿਵਾਦਿਤ ਮੁੱਦਾ, ਇਹ ਝੰਡੇ, ਇਹ ਐਂਗਲ ਐਡਾ ਵੱਡਾ ਕਿਸ ਤਰ੍ਹਾਂ ਅੰਦਰ ਚਲ ਗਿਆ? ਇਹ ਮਿਲੀ ਭੁਗਤ ਹੈ। ਇਹ ਜਿਹੜਾ ਆ, ਇਹ ਐਸਐਸਪੀ ਦੀ ਨਾਕਾਮੀ ਹੈ। ਐਸਐਸਪੀ ਨੂੰ ਅਸੀਂ 2 ਦਿਨ ਪਹਿਲੇ ਸ਼ਰਾਰਤੀ ਬੰਦਿਆਂ ਦੇ ਨਾਮ ਵੀ ਦਿੱਤੇ ਸੀ। ਅਸੀਂ ਇਹ ਵੀ ਦੱਸਤਾ ਸੀ ਐਂਗਲ ਕਿੱਥੇ ਬਣਨ ਡਿਆ, ਅਸੀਂ ਇਹ ਵੀ ਦੱਸਤਾ ਸੀ ਝੰਡੇ ਕਿੱਥੇ ਬਣਦੇ ਪਏ ਆ।
ਗਿੱਲ ਸਾਹਿਬ, ਕੁਝ ਦਿਨ ਪਹਿਲਾਂ ਤੁਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲੇ ਹੋ, ਵੱਖ-ਵੱਖ ਅਧਿਕਾਰੀਆਂ ਨਾਲ ਗੱਲਬਾਤ ਵੀ ਹੋਈ ਆ। ਮਾਮਲਾ ਕਿਤੇ ਬਹਿ ਕੇ ਤੈਅ ਤੇ ਨਹੀਂ ਆਇਆ ਤੁਹਾਡਾ?
ਬਿਲਕੁਲ, ਉਹਨਾਂ ਨੇ ਜਿਹੜੀ ਬਾਅਦ ਚ ਮੀਟਿੰਗ ਤੈਅ ਕੀਤੀ ਸੀ, ਆ ਜਿਹੜੀ 27 ਤਰੀਕ ਵਾਲੀ, ਇਹ ਉਹਨਾਂ ਦੇ ਕਹਿਣ ਤੇ ਹੀ ਤੈਅ ਹੋਈ ਸੀ ਵੀ ਬਹਿ ਕੇ ਤੈਅ ਹੋਊਗੀ। ਇਹ ਦੂਜੀ ਟੀਮ ਨੇ, ਗੱਬਰ ਐਂਡ ਪਾਰਟੀ ਨੇ ਇਹ ਜ਼ਰੂਰ ਇੱਥੇ ਪ੍ਰਸ਼ਾਸਨ ਨੂੰ ਵੀ ਧੋਖੇ 'ਚ ਰੱਖਿਆ, ਕਹਿੰਦੇ ਰਹੇ ਕਿ ਅਸੀਂ ਬਵਾਂਗੇ, ਅਸੀਂ ਕਰਦੇ ਹਾਂ, ਅਸੀਂ ਆਉਂਦੇ ਹਾਂ, ਅਸੀਂ ਜਾਂਦੇ ਹਾਂ। ਉਹਦੇ ਕਰਕੇ ਟਾਈਮ ਇਹਨਾਂ ਨੇ ਕਰਕੇ ਇਹਨਾਂ ਨੇ ਸਾਰਿਆਂ ਨੂੰ ਧੋਖੇ 'ਚ ਰੱਖ ਕੇ ਮਾਰਿਆ ਵਾ।
ਸੰਤ ਹਮੇਸ਼ਾ ਹੀ ਸਾਰਿਆਂ ਦੇ ਹੁੰਦੇ ਆ, ਭਾਵੇਂ ਉਹ ਗਿਰਧਾਰੀ ਨਾਥ ਜੀ ਨੇ, ਭਾਵੇਂ ਮਲਕੀਤ ਨਾਥ ਜੀ ਨੇ। ਨਿੱਜੀ ਤੌਰ ਤੇ ਬੈਠ ਕੇ ਤੁਹਾਡੇ ਸਮਾਜ ਵਾਲੇ ਆਗੂਆਂ ਨੇ, ਤੁਸੀਂ ਬੈਠ ਕੇ ਗੱਲ ਨਹੀਂ ਕੀਤੀ ਦੂਜੇ ਬੰਦਿਆਂ ਨੂੰ ਸਾਈਡ ਤੇ ਕਰਕੇ?
ਨਹੀਂ ਜੀ, ਬਿਲਕੁਲ, ਅਸੀਂ ਸੰਤ ਗਿਰਧਾਰੀ ਨਾਥ ਜੀ ਨਾਲ, ਸੰਤ ਮਲਕੀਤ ਨਾਥ ਜੀ ਨਾਲ, ਸਾਡੇ ਬਹੁਤ ਸਾਰੇ ਵਿਅਕਤੀ ਵਿਸ਼ੇਸ਼ਾਂ ਨੇ ਜਿਹੜੇ ਕਿ ਸੰਗਠਨਾਂ ਨੂੰ ਮੁੱਖ ਰੱਖ ਕੇ ਚੱਲਦੇ ਨੇ, ਉਹਨਾਂ ਨੇ ਗੱਲ ਕੀਤੀ ਵੀ ਸੰਤ ਜੀ ਬਹਿ ਜਾਈਏ, ਆਪਾਂ ਬਹਿ ਕੇ ਗੱਲ ਕਰ ਲਈਏ। ਬਾਬਿਆਂ ਨੇ ਵੀ ਇਹੀ ਸਾਨੂੰ ਕਿਹਾ ਕਿ ਜਲਦੀ ਇੱਥੇ ਵਿਚਾਰ ਕਰਾਂਗੇ, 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 ਪਰ ਕੋਈ ਉਹ ਸਿੱਟਾ ਕੋਈ ਨਹੀਂ ਨਿਕਲਿਆ।
ਇੱਕ ਝੰਡੇ ਦਾ ਵੀ ਚੱਲ ਰਿਹਾ ਰੌਲਾ ਵੀ ਝੰਡਾ ਉਹ ਕਹਿੰਦੇ ਨੇ ਅਸੀਂ ਰੈੱਡ ਕਲਰ ਦਾ ਲਾਉਣਾ, ਤੁਸੀਂ ਕਹਿ ਰਹੇ ਹੋ ਬਲੂ ਕਲਰ ਦਾ ਲਾਉਣਾ, ਇਹ ਕੀ ਰੌਲਾ ਆ?
ਦੇਖੋ, ਮੈਂ ਇਸ ਮੁੱਦੇ ਤੇ ਵੀ ਆ ਜਾਨਾ। ਜਿਹੜੇ ਸੰਗਠਨਾਂ ਦੇ ਝੰਡੇ ਨੇ, ਜਿਹੜੇ ਡੇਰਿਆਂ ਦੇ ਝੰਡੇ ਨੇ, ਉਸ ਮੰਦਰ ਦੇ ਨਾਲ ਨਾ ਡੇਰਿਆਂ ਦੇ ਝੰਡਿਆਂ ਦਾ ਤਾਲੁਕਾਤ ਆ, ਨਾ ਸੰਗਠਨਾਂ ਦੇ ਝੰਡਿਆਂ ਦੇ ਤਾਲੁਕਾਤ ਆ। ਆਪਾਂ ਬਹਿ ਕੇ ਨਿਰਣੇ ਲੈ ਕੇ, ਸੰਤ ਸਮਾਜ ਬੈਠੇ, ਪ੍ਰਤੀਨਿਧੀ ਬੈਠਣ, ਸੰਗਠਨਾਂ ਦੇ ਅਧਿਕਾਰੀ ਬੈਠਣ, ਬੁੱਧੀਜੀਵੀ ਬੈਠਣ, ਬਹਿ ਕੇ ਜਿਹੜਾ ਨਵਾਂ ਰੰਗ ਕੱਢਣ, ਸਾਨੂੰ ਉਹ ਵੀ ਕਬੂਲ ਆ। ਪਰ ਜਿਹੜੇ ਡੇਰਿਆਂ ਦਾ ਰੰਗ ਆ, ਜਿਹੜਾ ਡੇਰਿਆਂ ਦਾ ਨਿਸ਼ਾਨ ਆ, ਵਾਲਮੀਕੀ ਮਹਾਰਾਜ ਦਾ ਤੀਰ ਕਮਾਨ ਨਿਸ਼ਾਨ ਹੈ ਹੀ ਨਹੀਂ। ਜੇ ਉਹ ਕਹਿੰਦੇ ਨੇ ਕਿ ਲਵ ਕੁਸ਼ ਨੂੰ ਤੀਰ ਕਮਾਨ ਸਿਖਾਇਆ ਤੇ ਉਹ ਲਵ ਕੁਸ਼ ਦਾ ਨਿਸ਼ਾਨ ਆ, ਜਦੋਂ ਲਵ ਕੁਸ਼ ਦਾ ਮੰਦਿਰ ਬਣੂ ਉੱਥੇ ਤੀਰ ਕਮਾਨ ਵੀ ਲਾ ਦੇਣ। ਪਰ ਜਿਹੜਾ ਵਾਲਮੀਕੀ ਮਹਾਰਾਜ ਦਾ ਮੰਦਿਰ ਆ, ਉਹ ਪਾਵਨ ਸਤਿਆ ਚਿੰਨ੍ਹ ਆ, ਜਿਹੜਾ ਇਹਨਾਂ ਦੀਆਂ ਗੱਡੀਆਂ ਤੇ ਵੀ ਸੰਤਾਂ ਦੀਆਂ ਤੇ ਲੱਗਾ, ਉਹਨੂੰ ਇਹ ਵੀ ਮੰਨਦੇ ਨੇ, ਉਹ ਸੰਗਠਨ ਮੰਨਦੇ ਨੇ, ਅਸੀਂ ਉਹਨੂੰ ਧਾਰਮਿਕ ਚਿੰਨ੍ਹ ਆਪਣਾ ਮੰਨਦੇ ਆ। ਤੀਰ ਕਮਾਨ ਨਾ ਤੇ ਵਾਲਮੀਕੀ ਮਹਾਰਾਜ ਨੇ ਕਿਤੇ ਕੋਈ ਬਾਣ ਚਲਾਇਆ, ਨਾ ਹੀ ਕਿਸੇ ਨੂੰ ਮਾਰਿਆ, ਨਾ ਕੋਈ ਹਿਸਟਰੀ 'ਚ ਕੋਈ ਇਦਾਂ ਦੀ ਕੋਈ ਚੀਜ਼ ਆ। ਇਹ ਜਾਣ ਬੁੱਝ ਕੇ ਇੱਕ ਥੋਪਿਆ ਜਾ ਰਿਹਾ ਕਿ ਯਾਰ ਇਹ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ ਜੀ, ਇਹ ਕੀਤਾ ਜਾ ਰਿਹਾ ਜੀ, ਉਹ। ਇਹ ਅਸੀਂ ਆਪਣੇ ਧਰਮ ਦੀ ਅਗਰ ਅਲੱਗ ਪਹਿਚਾਣ ਬਣਾਉਣੀ ਆ ਤੇ ਨਵੀਆਂ ਪੁਲਾਂਘਾਂ ਮਾਰਨੀਆਂ ਪੈਣੀਆਂ, ਨਵਾਂ ਕੁਛ ਲਿਆਉਣਾ ਹੀ ਪੈਣਾ। ਆਪਣੀ ਅਲੱਗ ਪਹਿਚਾਣ ਬਣਾਉਣ ਲਈ ਨਵੀਂ ਵਿਧੀਵਤ ਪਾਠ ਪੂਜਾ। ਇਹ ਕੁਝ ਲੋਕ ਤੇ ਇਦਾਂ ਦੇ ਵੀ ਨੇ ਜਿਹੜੇ ਵਾਲਮੀਕੀ ਮਹਾਰਾਜ ਦੇ ਯੋਗ ਵਸ਼ਿਸ਼ਟ ਨੂੰ ਨਹੀਂ ਮੰਨਣ ਦੇ। ਉਹ ਕਹਿੰਦੇ ਅਸੀਂ ਗ੍ਰੰਥ ਜਿਹੜਾ ਬਣਾਇਆ ਉਹਨੂੰ ਮੰਨੀਏ। ਆਪਾਂ ਤੇ ਉਹ ਮੰਨਾਂਗੇ ਜਿਹੜਾ ਵਾਲਮੀਕੀ ਮਹਾਰਾਜ ਦਾ ਲਿਖਿਆ। ਉਹ ਟੈਂਪਲ ਤੇ ਸਿਰਫ ਵਾਲਮੀਕੀ ਮਹਾਰਾਜ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਕੋਈ ਹਸਤੀ ਨਹੀਂ ਆ ਜਿਹਨੂੰ ਆਪਾਂ ਮੰਨੀਏ। ਅਸੀਂ ਸਿਰਫ ਵਾਲਮੀਕੀ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਉਹਨਾਂ ਦੀ ਲਿਖੀ ਹੋਈ ਰਚਨਾ ਨੂੰ ਅੱਗੇ ਕਰ ਸਕਦੇ ਹਾਂ, ਹੋਰ ਕੁਝ ਨਹੀਂ।
ਗਿੱਲ ਸਾਹਿਬ, ਇਹ ਜਿਹੜਾ ਮਾਮਲਾ ਸੀ, ਭਾਵੇਂ ਝੰਡੇ ਦਾ ਸੀ ਜਾਂ ਕੋਈ ਵੀ ਉੱਥੇ ਚੱਲ ਰਿਹਾ, ਲੱਗਦਾ ਨਹੀਂ ਆ ਵਿਸ਼ਵ ਲੈਵਲ ਦੇ ਸੰਤ ਮਹਾਂਪੁਰਸ਼ ਬਿਠਾ ਕੇ ਫੈਸਲਾ ਕੀਤਾ ਜਾ ਸਕੇ? ਕਿਉਂਕਿ ਜਿਹੜਾ ਮੰਦਿਰ ਆ ਉਹ ਇਕੱਲੇ ਇੱਕ ਬੰਦੇ ਦਾ ਤਾਂ ਹੈ ਨਹੀਂ ਆ ਪਾਰਟੀਕੂਲਰ, ਲੱਗਦਾ ਨਹੀਂ ਪੂਰੇ ਵਿਸ਼ਵ ਦੇ ਸੰਤ ਮਹਾਂਪੁਰਸ਼ ਨੇ, ਬਹੁਤ ਦੂਰ ਦੂਰ ਤੱਕ ਨੇ ਜੀ।
ਬਿਲਕੁਲ ਕਹਿ ਰਹੇ। ਮੈਨੂੰ ਤੇ ਲੱਗ ਰਿਹਾ ਜੀ, ਮੈਨੂੰ ਤਾਂ ਲੱਗ ਰਿਹਾ ਜਿਹੜੇ ਉਹ ਦੋ ਡੇਰੇ ਨੇ, ਉਹ ਗੱਲੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਉਹ ਚਾਹੁੰਦੇ ਸਾਰਾ ਕੁਝ ਸਾਡੇ ਹੱਥ 'ਚ ਹੋਵੇ। ਇਹ ਵਿਸ਼ਵ ਭਾਰਤ ਦਾ ਮੰਦਿਰ ਹੈ, ਤੁਹਾਨੂੰ ਉਹਨਾਂ ਨੂੰ ਕੁਐਸਚਨ ਕਰਨਾ ਚਾਹੀਦਾ, ਮੈਨੂੰ ਨਹੀਂ, ਉਹਨਾਂ ਨੂੰ ਕੁਐਸਚਨ ਕਰੋ।
ਮੈਂ ਤਾਂ ਸਵਾਲ ਹੀ ਕਰ ਰਿਹਾ ਜੀ, ਮੈਂ ਤਾਂ ਸਵਾਲ ਹੀ
ਕੁਐਸਚਨ ਉਹਨਾਂ ਨੂੰ ਬਣਦਾ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਵੀ
ਜ਼ਰੂਰ ਜਦੋਂ ਪੀਸੀ, ਗਿੱਲ ਸਾਹਿਬ, ਜਦੋਂ ਜ਼ਰੂਰ ਪੀਸੀ ਕਰਨਗੇ, ਸਾਨੂੰ ਸੱਦਣਗੇ ਤੇ ਜ਼ਰੂਰ ਸਵਾਲ ਰੱਖਾਂਗੇ ਉਹਨਾਂ।
ਇਹ ਜ਼ਰੂਰ ਕੁਐਸਚਨ ਕਰਿਓ ਕਿ ਇਹ ਡੇਰਾ ਡੇਰਿਆਂ ਦਾ ਮੰਦਿਰ ਆ ਕਿ ਸਮੁੱਚੇ ਵਾਲਮੀਕੀ ਸਮਾਜ ਦਾ ਮੰਦਿਰ ਆ।
ਗਿੱਲ ਸਾਹਿਬ, ਇੱਕ ਹੋਰ ਸਵਾਲ ਹੈ ਕਿ ਇਹ ਤੀਰਥ ਦੀ ਗੱਲ ਕਰੀਏ, ਭਾਵੇਂ ਗੋਲਡਨ ਟੈਂਪਲ ਲਾ ਲਓ, ਇਹ ਰਾਮ ਤੀਰਥ ਮੰਦਿਰ ਲਾ ਲਓ, ਪੂਰੇ ਵਿਸ਼ਵ ਭਰ ਤੋਂ ਮੈਂ ਕਹਿੰਦਾ ਵੀ ਹਰ ਰੋਜ਼ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ। ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਪੂਰਾ ਮਾਹੌਲ ਬਣਿਆ, ਲੱਗਦਾ ਲੋਕਾਂ ਦੇ ਮਨ ਨੂੰ ਠੇਸ ਵੀ ਲੱਗਦੀ ਹੈ?
ਬਿਲਕੁਲ ਪਹੁੰਚਦੀ ਹੈ ਜੀ, ਬਿਲਕੁਲ ਪਹੁੰਚਦੀ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਇਹ ਮੁੱਦਾ ਕਿਹਨੇ ਚੱਕਿਆ? ਇਹ ਮੁੱਦਾ ਛੇੜਿਆ ਕਿਹਨੇ? ਇਹ ਧਰਮ ਸਮਾਜੀਆਂ ਨੇ ਚੁੱਕਿਆ? ਮੈਂ ਚੱਕਿਆ ਇਹ ਮੁੱਦਾ? ਇਹ ਮੁੱਦਾ ਚੱਕਿਆ ਓਮ ਪ੍ਰਕਾਸ਼ ਗੱਬਰ ਨੇ, ਜਦੋਂ ਉਹਨੂੰ ਪਤਾ ਸੀ ਵੀ ਇਹ ਬੜੀ ਪੀਸਫੁਲੀ ਇੱਥੇ ਉਪਮਾ ਵੱਧਦੀ ਪਈ ਆ। ਇਹ ਸ਼ੜਯੰਤਰ ਆ, ਇਹ ਬੰਦਾ, ਇਹਦੀ ਏਜੰਸੀਆਂ ਦੀ ਜਾਂਚ ਹੋਣੀ ਚਾਹੀਦੀ। ਇਹ ਬੰਦਾ ਭੇਜਿਆ ਹੋਇਆ ਬੰਦਾ ਆ।
ਇਹ ਕਿਹੜੀ ਏਜੰਸੀ ਦਾ ਭੇਜਿਆ?
ਇਹ ਪਤਾ ਨਹੀਂ ਹੁਣ, ਇਹ ਤੇ ਤੁਸੀਂ ਪਤਾ ਕਰੋਗੇ, ਮੀਡੀਆ ਪਤਾ ਕਰ ਸਕਦਾ, ਪ੍ਰਸ਼ਾਸਨ ਸ਼ਾਸਨ ਪਤਾ ਕਰ ਸਕਦਾ, ਅਸੀਂ ਤੇ ਇੱਕ ਆਮ ਵਿਅਕਤੀ ਹਾਂ। ਇਹ ਤਾਂ ਤੁਹਾਨੂੰ ਪਤਾ ਕਰਨਾ ਚਾਹੀਦਾ।
ਸੋ ਧੰਨਵਾਦ, ਇਹ ਸਨ ਵਾਲਮੀਕ ਸਮਾਜ ਦੇ ਆਗੂ ਸ਼ਸ਼ੀ ਗਿੱਲ ਜੀ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਦਾ ਭੰਡਾਰੀ ਪੁਲ। ਮੈਂ ਕੈਮਰਾ ਪਰਸਨ ਨੂੰ ਤਸਵੀਰ ਦਿਖਾ ਦਿੱਤੀ ਜਾਵੇ। ਇਹ ਰੋਡ ਦੇਖ ਰਹੇ ਹੋ ਤੁਸੀਂ, ਇਹ ਰੋਡ ਜਲੰਧਰ ਤੋਂ ਅੰਮ੍ਰਿਤਸਰ ਨੂੰ ਆ ਰਿਹਾ, ਤਾਂ ਪੂਰਾ ਹੈੱਡ ਜਿਹੜਾ ਭੰਡਾਰੀ ਪੁਲ ਹੁੰਦਾ ਹੈ ਅੰਮ੍ਰਿਤਸਰ ਦਾ, ਚਾਰੇ ਪਾਸਿਓਂ ਬੰਦ ਕੀਤਾ ਹੋਇਆ। ਇੱਕ ਪਾਸੇ ਉਹਨਾਂ ਵੱਲੋਂ ਸਟੇ ਲਾ ਕੇ ਤੇ ਲਗਾਤਾਰ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਪ੍ਰਦਰਸ਼ਨ ਕਿਹਦੇ ਖਿਲਾਫ ਕੀਤਾ ਜਾ ਰਿਹਾ? ਪ੍ਰਦਰਸ਼ਨ ਵੀ ਆਪਣਿਆਂ ਦੇ ਖਿਲਾਫ ਹੀ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਤੁਸੀਂ ਹਾਲ ਗੇਟ ਵੇਖ ਲਓ, ਹਾਲ ਗੇਟ ਵਾਲਾ ਚੌਂਕ ਵੀ ਸਾਹਮਣੇ ਨਜ਼ਰ ਆ ਰਿਹਾ, ਉਹ ਵੀ ਪੂਰਨ ਤੌਰ ਤੇ ਬੰਦ ਆ। ਅੰਮ੍ਰਿਤਸਰ ਦਾ ਇਹ ਫੋਰ ਰਸਤਾ ਜਿਹੜਾ ਆ, ਅੰਮ੍ਰਿਤਸਰ ਭੰਡਾਰੀ ਪੁਲ ਜਿਹੜਾ ਹੈੱਡ ਗਿਣਿਆ ਜਾਂਦਾ ਹੈ, ਤੇ ਇਹ ਪੂਰਨ ਤੌਰ ਤੇ ਅੱਜ ਬੰਦ ਆ। ਪੂਰੇ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਹਰ ਰੋਡ ਦੇ ਉੱਤੇ ਪੂਰੀ ਤਰ੍ਹਾਂ ਜਾਮ ਲੱਗਾ ਹੋਇਆ। ਪੂਰਨ ਤੌਰ ਤੇ ਅੰਮ੍ਰਿਤਸਰ ਮੈਨੂੰ ਲੱਗਦਾ ਹੈ ਕਿ ਬੰਦ ਦੀ ਕਾਲ ਦਿੱਤੀ ਸੀ, ਪਰ ਜਿਸ ਤਰ੍ਹਾਂ ਟ੍ਰੈਫਿਕ ਨਜ਼ਰ ਆ ਰਹੀ ਹੈ, ਉਹ ਟ੍ਰੈਫਿਕ ਦੇ ਹਿਸਾਬ ਦੇ ਨਾਲ ਪੂਰੀ ਤਰੀਕੇ ਦੇ ਨਾਲ ਅੰਮ੍ਰਿਤਸਰ ਪੂਰਾ ਜਾਮ ਹੋਇਆ ਪਿਆ। ਤੇ ਉਧਰ ਇਹਨਾਂ ਦੀ ਮੰਗ ਆ ਕਿ ਪ੍ਰਸ਼ਾਸਨ ਤੇ ਕਾਰਵਾਈ ਕੀਤੀ ਜਾਵੇ, ਕਹਿੰਦੇ ਨੇ ਐਸਐਸਪੀ ਦਿਹਾਤੀ ਤੇ ਕਾਰਵਾਈ ਕੀਤੀ ਜਾਵੇ, ਪਰ ਜੋ ਮੰਗਾਂ ਨੇ ਸਾਡੀਆਂ ਉਹ ਮੰਗੀਆਂ ਜਾਣ। ਵਿਸ਼ਵ ਭਰ ਦੇ ਸੰਤ ਸਮਾਜ ਬੈਠ ਕੇ ਇਸ ਮੁੱਦੇ ਦਾ ਹੱਲ ਕੱਢਣਾ ਚਾਹੀਦਾ।